ਬਾਬਾ ਬਲਜਿੰਦਰ ਸਿੰਘ ਜੀ ਰਾੜਾ ਸਾਹਿਬ ਵਾਲੇ ਜਾਂਦੇ ਜਾਂਦੇ ਦੇ ਗਏ ਇਹ ਗੁਪਤ ਬਚਨ, ਜਿਸ ਨਾਲ ਘਰ ਦੇ ਵਿੱਚ ਬਰਕਤਾਂ ਆਉਂਦੀਆਂ ਨੇ। The Gyan TV channel subscribe ਕਰ ਲਿਓ ਸੰਗਤ ਜੀ, ਸੋ ਵੀਡੀਓ ਨੂੰ ਸ਼ੇਅਰ ਕਰਿਓ ਜੀ। ਪਿਆਰਿਓ, The Gyan TV channel ਦੇ ਨਾਲ ਬਣੇ ਰਹੋ। ਸੋ ਸਭ ਤੋਂ ਪਹਿਲਾਂ ਫਤਿਹ ਬੁਲਾਓ, ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀਓ, ਆਪਾਂ ਵੇਖਦੇ ਹਾਂ ਵੀ ਗੁਰਬਾਣੀ ਦੇ ਨਾਲ ਸਾਡੇ ਜੀਵਨ ਦਾ ਉਧਾਰ ਹੈ ਤੇ ਆਪਾਂ ਇਹ ਚੀਜ਼ ਨੂੰ ਜਿਹੜਾ ਹੈ ਰੋਜ਼ ਪੜ੍ਹਦੇ ਹਾਂ, ਆਪਾਂ ਇਸ ਗੱਲ ਨੂੰ ਜਿਹੜਾ ਹੈ ਰੋਜ਼ ਵਿਚਾਰਦੇ ਹਾਂ। ਜਿਵੇਂ ਸਤਿਗੁਰੂ ਜੀ ਕਹਿੰਦੇ ਨੇ, ਗੁਰਬਾਣੀ ਇਸ ਜਗ ਮਹਿ ਚਾਨਣ ਕਰਮ ਵਸੈ ਮਨ ਆਏ। ਪਾਤਸ਼ਾਹ ਕਹਿੰਦੇ ਗੁਰਬਾਣੀ ਕੀ ਹੈ? ਇਸ ਜਗਤ ਦੇ ਵਿੱਚ ਚਾਨਣ ਹੈ, ਇਸ ਜਗਤ ਦੇ ਵਿੱਚ ਮੁਨਾਰਾ ਹੈ। ਤੇ ਜਿਹੜਾ ਇਸ ਪਾਵਨ ਗੁਰਬਾਣੀ ਦੇ ਨਾਲ ਜੁੜ ਜਾਂਦਾ ਹੈ, ਜਿਹੜਾ ਇਸ ਪਾਵਨ ਬਾਣੀ ਦੇ ਨਾਲ ਜੁੜਦਾ ਹੈ, ਕਹਿੰਦੇ ਉਹਦੇ ਜੀਵਨ ਦੇ ਵਿੱਚ ਚਾਨਣਾ ਹੀ ਚਾਨਣਾ ਹੋ ਜਾਂਦਾ ਹੈ। ਹੁਣ ਸਾਡਾ ਸਵਾਲ ਹੁੰਦਾ ਹੈ ਵੀ ਚਾਨਣਾ ਤੇ ਬਹੁਤ ਹੈ ਜੀ, ਤੇ ਹੁਣ ਵੀ ਜਿਹੜਾ ਚਾਨਣਾ ਬਹੁਤ ਜ਼ਿਆਦਾ ਹੈ, ਲਾਈਟਾਂ ਲੱਗੀਆਂ ਹੋਈਆਂ ਨੇ, ਦਿਨ ਚੜ੍ਹੇ ਹੋਏ ਨੇ ਤੇ ਸਾਰਾ ਕੁਝ ਸਪਸ਼ਟ ਦਿਖ ਰਿਹਾ, ਪਰ ਇੱਥੇ ਗੱਲ ਅੰਦਰਲੇ ਮਨ ਦੀ ਹੋ ਰਹੀ ਹੈ। ਗੁਰਬਾਣੀ ਇਸ ਜੱਗ ਮਹਿ ਚਾਨਣ, ਜਗਤ ਦੇ ਵਿੱਚ ਚਾਨਣ ਮੁਨਾਰਾ ਸ਼ਬਦ ਨੇ ਕਰਨਾ ਹੈ। ਸਹੀ ਤੇ ਗਲਤ ਦਾ ਫੈਸਲਾ ਤੈਨੂੰ ਜਿਹੜਾ ਹੈ ਸਤਿਗੁਰ ਨੇ ਆਪ ਚੰਗਾ ਰਾਹ ਵਿਖਾਉਣਾ ਹੈ, ਤੇ ਜਿਹੜਾ ਰਾਹ ਮੇਰੇ ਪਾਤਸ਼ਾਹ ਨੇ ਵਿਖਾਉਣਾ ਹੈ ਉਹ ਰਾਹ ਕੇਵਲ ਮੀਟਰ ਤੱਕ ਸੀਮਤ ਨਹੀਂ ਹੈ। 2-3 ਮੀਟਰ, 200 ਮੀਟਰ, 100 ਮੀਟਰ, 500 ਮੀਟਰ ਜਾਂ ਕਿਲੋਮੀਟਰਾਂ ਦੇ ਵਿੱਚ ਸੀਮਤ ਨਹੀਂ। ਉਹ ਜਿਹੜਾ ਰਸਤਾ ਹੈ, ਉਹ ਜਿਹੜਾ ਮਾਰਗ ਹੈ, ਸਿੱਧਾ ਜਾਂਦਾ ਸੱਚਖੰਡ ਤੱਕ। ਤੇ ਮੇਰੇ ਪਾਤਸ਼ਾਹ ਕਹਿੰਦੇ ਨੇ ਸੱਚਖੰਡ ਤੱਕ ਜਿਹੜਾ ਉਹ ਰਸਤਾ ਤੈਨੂੰ ਸਾਫ਼ ਦਿਖਾਈ ਦੇਵੇਗਾ ਤੇ ਜਾਣਾ ਕਿਵੇਂ ਹੈ, ਤੇਰੀ ਰੱਖਿਆ ਕਰਕੇ ਤੈਨੂੰ ਪਾਤਸ਼ਾਹ ਨੇ ਕਿਵੇਂ ਲੈ ਕੇ ਜਾਣਾ, ਕਹਿੰਦੇ ਇਹ ਵੀ ਸਾਰਾ ਕੁਝ ਤੈਨੂੰ ਸੱਚੇ ਸਤਿਗੁਰੂ ਜੀ ਆਪ ਹੀ ਜਿਹੜਾ ਹੈ ਉਹ ਦਿਖਾਈ ਜਾਣਗੇ ਤੇ ਮੇਰੇ ਪਾਤਸ਼ਾਹ ਜੀ ਆਪ ਹੀ ਤੇਰੇ ਤੇ ਕਿਰਪਾ ਕਰਨਗੇ, ਆਪ ਹੀ ਤੇਰੇ ਤੇ ਮਿਹਰ ਕਰਨਗੇ। ਧੰਨ ਗੁਰੂ ਗ੍ਰੰਥ ਸਾਹਿਬ ਜੀ ਆਪ ਹੀ ਤੇਰੇ ਤੇ ਕਿਰਪਾ ਕਰ ਦੇਣਗੇ। ਗੁਰਮੁਖ ਪਿਆਰਿਓ, ਤੇ ਹੁਣ ਇਸ ਚੀਜ਼ ਨੂੰ ਜਿਹੜਾ ਥੋੜ੍ਹਾ ਜਿਹਾ ਸਮਝਿਓ। ਮੈਂ ਬੇਨਤੀ ਕਰਾਂ ਕਿ ਜਿਸ ਤਰ੍ਹਾਂ ਬਾਬਾ ਬਲਜਿੰਦਰ ਸਿੰਘ ਜੀ ਰਾੜਾ ਸਾਹਿਬ ਵਾਲੇ ਸਾਧ ਸੰਗਤ, ਉਹ ਸਾਨੂੰ ਇੱਕ ਜੀਵਨ ਦੇ ਵਿੱਚ ਸਹੀ ਸੇਧ ਦੇ ਕੇ ਗਏ ਨੇ। ਸੱਜਣਾ, ਗੁਰਬਾਣੀ ਨਾਲ ਜੁੜੀ ਕੋਈ ਵੀ ਗੁਰੂ ਘਰ ਹੈ ਜਿੱਥੇ ਗੁਰਬਾਣੀ ਪੜ੍ਹੀ ਜਾਂਦੀ ਹੈ, ਸਾਡੇ ਪਿੰਡ ਦਾ ਹੈ ਜਾਂ ਪਿੰਡ ਤੋਂ ਬਾਹਰ ਹੈ, ਸਾਧ ਸੰਗਤ, ਸਤਿਗੁਰੂ ਦੀ ਪਾਵਨ ਬਾਣੀ ਦਾ ਜਿੱਥੇ ਜਾਪ ਕੀਤਾ ਜਾਂਦਾ ਹੈ, ਸਤਿਗੁਰੂ ਦੀ ਪਾਵਨ ਬਾਣੀ ਦਾ ਜਿੱਥੇ ਪਾਠ ਕੀਤਾ ਜਾਂਦਾ ਹੈ, ਜਾਂ ਆਪਾਂ ਆਪਣੇ ਘਰ ਦੇ ਵਿੱਚ ਬੈਠ ਕੇ ਪਾਠ ਕਰਦੇ ਹਾਂ, ਜਪਦੇ ਹਾਂ, ਸਾਧ ਸੰਗਤ, ਤਾਂ ਇਹ ਚੀਜ਼ ਯਾਦ ਰੱਖਿਆ ਜੇ ਕਿ ਪਾਵਨ ਬਾਣੀ ਜਿਹੜੀ ਹੈ ਉਹ ਸਾਡੇ ਹਰ ਇੱਕ ਸੁਪਨੇ ਨੂੰ ਪੂਰਾ ਕਰਨ ਦੀ ਸਮਰੱਥਾ ਰੱਖਦੀ ਹੈ। ਪਿਆਰਿਓ, ਆਪਾਂ ਆਪਣੇ ਘਰਾਂ ਦੇ ਵਿੱਚ ਬਰਕਤਾਂ ਚਾਹੁੰਦੇ ਹਾਂ, ਆਪਣੀਆਂ ਡਿਮਾਂਡਾਂ ਜਿਹੜੀਆਂ ਨੇ ਸੰਸਾਰ ਤੱਕ ਸੀਮਤ ਨੇ ਤੇ ਉਹ ਬ੍ਰਹਮ ਤੱਕ ਜਾਣ ਦੀ, ਜੇ ਆਪਾਂ ਗੱਲ ਕਰੀਏ ਵੀ ਪਰਮਾਤਮਾ ਤੱਕ ਮਿਲਾਪ ਦੀ ਜਿਹੜੀ ਹੈ ਸਾਡੀ ਕੋਈ ਡਿਮਾਂਡ ਨਹੀਂ। ਜੇ ਕਿਸੇ ਦੀ ਹੈਗੀ ਆ ਤਾਂ ਉਹ ਵਿਰਲਾ ਆ। ਤੇ ਜੇ ਕੋਈ ਸ਼ਬਦ ਦਾ ਅਭਿਆਸ ਕਰਦਾ ਤੇ ਬੜੀ ਚੰਗੀ ਗੱਲ ਹੈ, ਪਰ ਕੋਈ ਵਿਰਲਾ ਵਾਂਝਾ ਹੀ ਹੈ, ਨਹੀਂ ਤੇ ਸਾਡੀਆਂ ਸੰਸਾਰਕ ਲੋੜਾਂ ਹੀ ਨੇ ਜਿਹੜੀਆਂ ਬਸ ਉਹੀ ਨਹੀਂ ਖਤਮ ਹੁੰਦੀਆਂ ਤੇ ਉਹੀ ਅਸੀਂ ਮੰਗੀ ਜਾਣੇ ਆ। ਤੇ ਪਾਤਸ਼ਾਹ ਕਹਿੰਦੇ ਜਿਹੜਾ ਸ਼ਬਦ ਨਾਲ ਜੁੜ ਗਿਆ, ਜਿਹਨੇ ਸ਼ਬਦ ਤੇ ਭਰੋਸਾ ਬਣਾ ਲਿਆ, ਜਿਹੜਾ ਸ਼ਬਦ ਦੇ ਉੱਤੇ ਯਕੀਨ ਕਰਨ ਲੱਗ ਪਿਆ, ਤੇ ਮੇਰੇ ਸਤਿਗੁਰੂ ਕਹਿੰਦੇ ਆਹ ਦੁਨਿਆਵੀ ਦਾਤਾਂ ਛੱਡੋ, ਜਿਹੜਾ ਪਰਮਾਤਮਾ ਸੱਚਖੰਡ ਤੱਕ ਲਿਜਾਣ ਦੀ ਗੱਲ ਕਰਦਾ ਹੈ, ਅਗਲੇ ਪਰਲੋਕ ਤੱਕ ਦੀ ਗੱਲ ਕਰਦਾ ਹੈ, ਇਹ ਲੋਕ ਸੁਖੀਏ ਪਰਲੋਕ ਸੁਹੇਲੇ। ਕਹਿੰਦੇ ਉਹ ਸੱਚਾ ਸਤਿਗੁਰੂ ਜਿਹੜਾ ਹੈ ਤੁਹਾਨੂੰ ਆ ਜੀਵਨ ਦੇ ਵਿੱਚ ਜਿਹੜੀਆਂ ਆ ਸੰਸਾਰ ਦੇ ਵਿੱਚ ਦਾਤਾਂ ਨੇ ਇਹ ਕਿਉਂ ਨਹੀਂ ਦੇ ਸਕਦਾ? ਕਹਿੰਦੇ ਤੁਹਾਡੇ ਵੱਲੋਂ ਪਹਿਲ ਹੋਵੇ, ਗੁਰਬਾਣੀ ਦੇ ਨਾਲ ਜੁੜੀਏ, ਧੰਨ ਗੁਰੂ ਗ੍ਰੰਥ ਸਾਹਿਬ ਜੀ ਦੀ ਪਾਵਨ ਬਾਣੀ ਦਾ ਪਾਠ ਕਰੀਏ। ਬੈਠ ਕੇ ਕਦੇ ਚਾਅ ਨਾਲ ਇੱਕ ਜਪਜੀ ਸਾਹਿਬ ਦਾ ਪਾਠ ਕਰਕੇ ਅਰਦਾਸ ਕਰ ਦਿਆ ਜੇ ਤੇ ਮੇਰੇ ਸਤਿਗੁਰੂ ਦੇ ਦਰ ਤੋਂ ਜੋ ਮਰਜ਼ੀ ਹਾਸਲ ਕਰ ਲਿਆ ਜੇ, ਜੋ ਮਰਜ਼ੀ ਮੰਗ ਲਿਓ, ਮੇਰੇ ਸਤਿਗੁਰੂ ਜੀ ਤੁਹਾਡੀ ਝੋਲੀ ਵਿੱਚ ਹੱਸਦਿਆਂ ਪਾ ਦੇਣਗੇ। ਪਿਆਰਿਓ, ਬਸ ਇਹੀ ਬਰਕਤਾਂ ਨੇ, ਇਹ ਚੀਜ਼ਾਂ ਨੂੰ ਸਮਝਣ ਦੇ ਟ੍ਰਿਕਸ ਨੇ ਛੋਟੇ ਛੋਟੇ, ਜੇ ਆਪਾਂ ਇਹਨਾਂ ਚੀਜ਼ਾਂ ਨੂੰ ਫੋਲੋ ਕਰ ਲਿਆ ਤੇ ਆਪਾਂ ਸਤਿਗੁਰੂ ਦੇ ਬਿਲਕੁਲ ਨੇੜੇ ਹੋ ਜਾਵਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।